ਹਾਂਜੀ ਭਾਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਮਿੱਤਰੋ ਤੁਹਾਡਾ? ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਪਹਿਲਾਂ ਮੈਂ ਬਲੌਗ ਬਣਾਉਣਾ ਭੁੱਲ ਗਿਆ, ਮੈਂ ਕਿਹਾ ਚੱਲ ਹੁਣ ਆਪਣੇ ਭਰਾਵਾਂ ਨੂੰ ਵਿਆਹ ਦਿਖਾ ਦਈਏ। ਕੜਾਹੀ ਦਾ ਕੰਮ, ਹਾਂ ਉਹ ਗਿੰਦੀ ਕੰਮ ਚੱਲੀ ਜਾਂਦਾ ਪੂਰੇ ਜੋਰਾਂ ਤੇ। ਆ ਗਿਆ ਗਿੰਦਾ ਜੀ, ਰੋਟੀਆਂ ਦੀ ਤਸੱਲੀ ਕਰਾ ਦੀ। ਹਲਵਾਈ ਕਹਿੰਦੇ ਵੀ ਕੌਣ ਆ ਇਹ ਬੰਦਾ ਜਿਹੜਾ ਦਾਲ ਹੀ ਖਾਈ ਜਾਂਦਾ ਅੰਦਰ ਹੀ। ਕੰਮ ਵੀ ਕਰ ਲਓ ਡੱਕਾ। ਵਾਹ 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 ਵਾਹ।
ਆ ਮੁੰਡੇ ਦਾ ਨੰਬਰ ਹੈ ਦੂਆ।
ਇਹਦਾ ਵਿਆਹ ਬਈ ਇਦੂੰ ਬਾਅਦ। ਇਹਨੂੰ ਮੈਂ ਕਿਹਾ ਵਾਲ ਵਧਾ ਲਾ, ਪਰ ਵਧਾਉਂਦਾ ਨਹੀਂ ਇਹ ਵਾਲ। ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ ਕੰਮ, ਝੋਲੇ ਝੋਲੇ ਯਾਰ ਗਿਆ ਹੋਇਆ। ਇੱਧਰ ਸਤਾਸ ਲੈਣ ਦੀ ਖੜੀ ਆ, ਇਹ ਵੀ ਤੁਹਾਨੂੰ ਦਿਖਾਵਾਂਗੇ ਸਪੈਸ਼ਲ ਇੰਟਰਵਿਊ। ਪੁਸ਼ਪਾ ਆ ਗਿਆ ਜੀ ਆਪਣਾ।
ਬਲੌਗ ਬਣਾਈ ਜਾਂਦਾ।
ਹਾਂ, ਬਲੌਗ ਬਣਾਈ ਜਾਂਦਾ। ਆ ਦੱਸੀ ਕਿਹੜੀ ਕਿਹੜੀ ਬਲੱਡ ਲਾਈਨ ਦੀ ਆ ਘੋੜੀ ਆ ਆਪਣੀ ਸਤਾਸ ਦੀ?
ਮੈਨੂੰ ਤਾਂ ਪਤਾ ਨਹੀਂ ਬਈ, ਐ ਚੰਗਾ ਪਿੰਡ ਦੀ ਨਾ।
ਉਹ ਬਲੌਗ ਖਰਾਬ ਕਰੀ ਜਾਂਦਾ ਤੂੰ,
ਉਹ ਕੌਣ ਯਾਰ, ਤੂੰ ਰਹਿਣ
ਕੰਮ ਖਰਾਬ ਕਰੀ ਜਾਂਦਾ ਬਈ। ਆ ਸੁੱਤਾ ਉੱਠ ਕੇ ਆਇਆ, ਇਹਨਾਂ ਨੇ ਵਿਆਹ ਗਾ ਹੁਣ, ਇਹ ਹੁਣ ਸੁੱਤਾ ਉੱਠ ਕੇ ਆਇਆ।
ਜਾ ਓਏ, ਉੱਠ ਕੇ ਆ ਹੋਰ ਬਈ।
ਗੱਟ ਆਇਆ ਹੋਇਆ ਹੈਗਾ, ਗੱਟ, ਅਰੇ ਗੱਟ ਗੱਟ ਵੀ ਆਇਆ ਹੋਇਆ।
ਕਿਵੇਂ ਆ ਬਈ?
ਇਹਦਾ ਨਾਂ ਤਾਂ ਸਹੀ ਪਰ ਬੰਦਿਆਂ ਦਾ।
ਇੱਕ ਤਾਂ ਵੀ ਨਿਬੜ ਜਾਂਦੀ ਆ, ਚੱਕਣਾ ਕੀ ਬੰਦਾ ਭੋਰਾ ਭੋਰਾ ਇੱਕ ਹੁਣ ਆਹ ਮੁੰਡੇ ਕਾ ਖੁਦ ਦੋ ਧਰਤਾਂ ਵਿੱਚ ਠਰ ਗਈ ਠਰਤੀ ਵਾਲੀ ਵੀ ਆ ਸਾਡੇ ਕੋਲੇ ਸਾਰੇ ਆ ਦੋ ਉਹ ਧਰ ਲੱਖਿਆ।
ਆਹ ਦੇਖੋ ਬਈ, ਜਿਹਦੇ ਵਿਆਹ ਹੁੰਦਾ ਹੈਗਾ ਇਹ ਬੰਦਾ ਮੇਨ ਹੁੰਦਾ ਇਹਦੇ। ਲੱਖੇ, ਕੋਈ ਬੋਲਣਾ ਚਾਹੇਗਾ ਆਡੀਅੰਸ ਨੂੰ?
ਲੱਖੇ ਨੂੰ ਆਪਾਂ ਬਾਈ, ਜੇ ਕੋਈ ਆਡੀਅੰਸ ਸੁਣਦੀ ਆ ਤਾਂ ਆਹ ਬੰਦੇ ਨੂੰ ਰਿਸ਼ਤਾ ਕਰਾਉਣਾ।
ਹਾਂ, ਇਹਨੂੰ ਮੈਂ ਰਿਸ਼ਤਾ ਕਰਾਉਂਦਾ ਸੀਗਾ, ਦੋ ਜਵਾਕ ਛੱਡ ਕੇ ਕੁੜੀ ਮਰੀ ਵੀ ਆ, ਪਰ ਮੰਨਦਾ ਹੀ ਨਹੀਂ ਯਾਰ ਇਹ।
21ਵਾਂ ਸਾਲ ਚੜਿਆ ਨੂੰ।
ਉਤੋਂ ਝੋਲਾ ਆਇਆ ਹੋਇਆ ਘੁੱਗੇ ਰੇ, ਜਦੋਂ ਜੀ ਕਰਦਾ ਉਹਦੀ ਬਹਿ ਜਾਂਦੇ ਰੋਟੀਆਂ ਖਾਣ। ਉਹ ਵੇ ਝੋਲੇ ਨੂੰ ਫੋਨ ਆ ਗਿਆ। ਮਿੱਤਰੋ ਆ ਗਏ ਜੀ ਮਤਲਬ ਪੰਪ 'ਚ ਤੇ ਆਪਣਾ ਤੇਲ ਮੁੱਕਣ ਵਾਲਾ ਸੀ, ਮੈਂ ਕਿਹਾ ਚੱਲ ਤੇਲ ਪਵਾ ਲਈਏ। ਤੇ ਆਪਣਾ ਯਾਰ ਵਿਰਾਟ ਕੋਹਲੀ ਦਾ ਫੈਨ ਦਿਖਾਈ, ਕਿੱਥੇ ਸਟicker ਬਣਾਇਆ ਹੋਇਆ ਟੈਟੂ।
ਵਿਰਾਟ ਕੋਹਲੀ ਦਾ ਫੈਨ ਆ।
ਦੇਖੋ ਜੀ ਦੇਖੋ, ਵਿਰਾਟ ਭਾਈ ਦਾ ਫੈਨ ਹੈ ਇਹ।
ਨਹੀਂ ਦਿਖਾਈ
ਹੈ ਦਿਖਾਉਂਗਾ, ਖੜ ਜਾ ਹਜੇ, ਪਹਿਲਾਂ ਆਹ ਕਰ ਦੇ। ਐਕਸ਼ਨਾਂ ਦੀ ਮਸ਼ੀਨ ਕਹਿੰਦੇ ਆ ਇਹਨੂੰ ਵੀ, ਦੀਪਤਪੁਰ ਜੀ ਵਾਂਗੂ। ਚੱਲ
ਕੰਦਰੀ।
ਆਹ ਬੰਦੇ ਨੂੰ ਡੱਕਾ ਕੰਮ ਨਹੀਂ ਬਈ, ਦੁੱਧ ਚ ਪਾ ਲੈਂਦੇ ਆ ਪੱਤੀ ਤੇ ਪੀ ਕੇ ਇੱਥੇ ਬੈਠੇ ਰਹਿੰਦੇ, ਰੋਟੀਆਂ ਖਾ ਲੈਂਦੇ ਆ ਕਦੇ। ਆ ਗਿੰਦੀ ਨੂੰ ਕਿਹਾ ਸੀ ਮੈਂ ਵਾਲ ਵਧਾ ਲਾ, ਇਹ ਨਹੀਂ ਵਧਾਉਂਦਾ। ਇਹਨੂੰ ਕਿੱਦੇ ਦਾ ਕਿਹਾ ਵਾਲ ਵਧਾ ਲਾ, ਇਹ ਨਹੀਂ ਵਧਾਉਂਦਾ। ਤੇ ਜਦੋਂ ਹੈਰੀ
ਹਾਂ ਬਈ, ਉਹ ਜਸ਼ਨੇ ਓਏ ਆ ਗਿਆ ਨਾ, ਓਏ ਬੰਦ ਕਰ ਦੇ ਕੈਮਰਾ।
ਦੱਸ ਦੱਸ ਦੇ ਯਾਰ,
ਕੈਮਰੇ ਤੋਂ ਗੱਲ ਵਾਲੀ ਆ ਉਹ।
ਇਹ ਰਾਜਵੀਰ ਮੂਹਰੇ ਬੋਲ ਲੱਗ ਜੂਗਾ।
ਸੰਗਦੇ ਆ ਯਾਰ, ਸੰਗਦੇ ਆ ਯਾਰ, ਬੜਾ ਸੰਗਦੇ।
ਗਿੰਦੀ ਗਿੰਦੀ ਕਹਿੰਦਾ ਟਾਇਰ ਕਿਵੇਂ ਘੁਮਾਉਂਦੇ ਆ? ਮੈਂ ਬਈ ਰੁਪਿਆ ਅਸੀਂ ਲੱਖ ਲਾਇਆ।
ਐਂ ਨਹੀਂ ਦੱਸੀ ਨਾ ਰਾਜ ਦੀਆਂ ਗੱਲਾਂ।
ਹਾਂ, ਗਿੰਦੀ ਕਹਿੰਦਾ ਟਾਇਰ ਕਿਵੇਂ ਘੁਮਾਉਂਦੇ, ਮੈਂ ਰੁਪਿਆ ਅਸੀਂ ਲੱਖ ਲਾਇਆ ਬਈ, ਇਹ ਫੇਰ ਘੁੰਮਦੇ ਆ ਇਹ। ਹਾਂ, ਗਿੰਦੀ ਕਹਿੰਦਾ ਮੈਂ ਘੁੰਮਣ ਲਾਉਣਾ, ਕਹਿੰਦਾ ਆਪਦਾ ਸੋਨਾਲੀਕਾ, ਮੈਂ ਕਿਹਾ ਵਿਚਾਲੋ ਟੁੱਟ ਜੂ ਉਹ।
ਠੀਕ ਆ ਯਾਰ।
ਐ ਹੋ ਜੂ ਐ ਪਾ ਲੈਨੇ ਆ।
ਹਾਂਜੀ ਮਿੱਤਰੋ, ਕਿੱਥੇ ਜਾਣਾ ਬਈ ਜੱਗੇ ਆਪਾਂ?
ਕਿਨੇ ਆਪਾਂ ਜਾਣਾ ਜੈਤੋ ਬਈ, ਪਟਾਕੇ ਲੈਣ ਜਾਣੇ ਸ਼ਾਰਟ।
ਜੈਤੋ ਕੀ ਲੈਣ ਜਾਣਾ ਤੂੰ? ਸ਼ਾਰਟ ਮਿੱਤਰੋ ਤੈਨੂੰ ਦਿਖਾਉਂਦੇ ਆ ਜਾ ਕੇ ਪਟਾਕੇ, ਟੌਪ ਤੋਂ ਟੌਪ ਪਟਾਕੇ, ਠਾ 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 ਹੋ ਜਾਣੀ ਆ। ਕਿੱਦੇ ਚਲਾਉਣੇ ਆ ਕੱਲ ਨੂੰ?
ਕੱਲ ਨੂੰ ਛੱਡ ਦਾਂਗੇ, ਬਾਕੀ ਬਰਾਤ ਆ ਤਾਂ ਛੱਡ ਦਾਂਗੇ, ਜਾਗੋ ਤੇ ਛੱਡ ਦਾਂਗੇ।
ਬਾਕੀ ਜਾਗੋ ਤੇ ਛੱਡ ਦਾਂਗੇ, ਗੱਡੀ ਤੇ ਧਰ ਕੇ ਛੱਡਣਾ ਗੱਡੀ ਤੇ।
ਛੱਡਣੇ ਆ ਕਹਿੰਦੇ ਲੱਖ ਰੁਪਏ ਦੇ ਪਟਾਕੇ ਲਿਆਉਣੇ ਆ ਮੇਰੇ ਵੀਰਿਓ, ਬਾਬੇ ਦੀ ਮਿਹਰ ਨਾਲ।
ਮਾਰ ਸੋਹਣਿਆ ਕੈਂਚੀ ਵੀ ਰੇਡਰ ਸੁੱਕਾ ਜਾਵੇ ਨਾ।
ਬਲੌਗ ਬਣਾ ਦਿੰਦੇ ਆ। ਆ ਗਿਆ ਪਿੱਛੇ ਦੇਖ ਲੈਣਾ ਮੈਂ ਕਹਿ ਓ
ਚੈੱਕ ਕਰਾ ਤੂੰ ਵਿਊ।
ਹੈ ਨਹੀਂ, ਹੈ ਨਹੀਂ ਕੁਛ। ਚੱਲ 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 ਚੱਲ।
ਚੱਲ ਚੱਲ,
ਕੈਮਰੇ 'ਚ ਮੈਂ ਦੇਖੀ ਜਾਂਦਾ ਇਹ ਬਸ ਲੰਘਾਉਣ ਵਾਸਤੇ ਨਜ਼ਾਰੇ ਲੈਣੇ ਆ ਬਈ ਆਪਾਂ ਵਿਆਹ ਦੇ ਵਿੱਚ।
ਲੰਘ ਜੀ। ਓਏ ਹੌਲੀ ਓਏ, ਭੈਣ ਦਾ ਗੋਲੀ ਇਹਨੂੰ ਕੱਢਤਾ।
ਬਲੌਗਾਂ ਦੇ ਨਾਲ ਬਣੇ ਰਹੋ। ਕੱਲ ਵੀ ਬਲੌਗ ਆਪਾਂ ਸ਼ੂਟ ਕਰ ਰਹੇ ਸੀ, ਟਰੈਕਟਰ ਖੋਲਿਆ ਸੀਗਾ, 150 ਪਲੱਸ ਕਰਨਾ ਸੀਗਾ, 120 ਤੇ ਜਾਂਦਾ, ਪਰ ਯਾਰ ਬਲੌਗ ਬਣਾਉਣੇ ਭੁੱਲ ਗਏ ਯਾਰ, ਕੀ ਕਰ ਸਕਦੇ ਆ, ਦਿਮਾਗ ਬੜੇ ਮੋਟੇ ਆ।
ਇਕੱਠਾ ਨਹੀਂ ਹੋਇਆ, ਕੰਮ ਵਾਲਾ ਆ ਗਿਆ ਸੀ।
ਚਲੋ ਬਾਈ ਮਿਲਦੇ ਆ ਤੁਹਾਨੂੰ ਦੁਕਾਨ ਤੇ ਜਾ ਕੇ।
ਛੋਟਾ ਜਿਹਾ ਪਾ ਦਾਂਗੇ ਉਹਨਾਂ ਅੱਗੇ ਆਂਦੀ ਇੱਕ ਸੜਕ ਸਿੱਧੀ
ਹਾਂਜੀ ਸੱਜਣੋ, ਪਹੁੰਚ ਗਏ ਜੈਤੋ। ਲਾਓ ਫੋਨ ਯਾਰ ਜੱਗੇ।
ਆ ਲਾਉਣੇ ਆ ਬ్రో, ਇੱਕ ਮਿੰਟ। ਯਾਰ ਆ ਬਾਜੇਖਾਨੇ ਨੂੰ ਆਹੀ ਰੋਡ ਜਾਂਦਾ ਨਾ, ਉਹਨੇ ਅੱਗੇ ਨਾ ਬਾਜੇਖਾਨੇ ਰੋਡ ਤੇ ਆ ਕੇ ਫੋਨ ਲਾ ਲਈ
ਹਾਂ ਉਹ ਸਾਹਮਣ ਵਾਲਾ ਜਾਂਦਾ।
ਉਹਨੂੰ ਫੋਨ ਲਾ ਦੇ।
ਬਸ ਬਾਜੇ ਕਹਿੰਦਾ ਰੋਡ ਤੇ ਆ ਗਏ, ਫਿਰ ਆਪਾਂ ਲਾ ਦੇ ਫੋਨ।
ਸਿੱਧਾ ਜਿਹਾ।
ਕਹਿੰਦੇ ਵੀਰ ਪਟਾਕੇ ਗੋਨਿਆਂ ਨੇ ਮੰਡੀ ਵਿੱਚੋਂ ਤਾਂ ਕਹਿੰਦੇ ਪਟਾਕੇ ਮੁੱਕੇ ਪਏ ਆ।
ਆਹੀ ਆ ਕਿ ਗਾਂਹ ਵਾਲਾ ਯਾਰ ਬਾਜੇਖਾਨੇ ਨੂੰ ਹੈ ਜਹਨੇ
ਬਾਜਾਖਾਨਾ ਰੋਡ ਤਾਂ ਇਹੀ ਆ ਵੀਰੇ।
ਯਾਰ, ਇੱਕ ਗਾਂਹ ਵੀ ਆ ਯਾਰ ਇੱਕ ਰੋਡ ਜੇ, ਮੈਨੂੰ ਉਹ ਨਾ ਹੋਵੇ ਕਿਤੇ।
ਤੂੰ ਪੁੱਛਣਾ ਉਹਨੂੰ ਕਿੱਥੇ ਆ, ਉਹਨੂੰ ਕਹੇ ਅਸੀਂ ਚੌਂਕੀ ਕੋਲੇ ਖੜੇ ਆ,
ਆਹੀ ਹੈ ਕਿ ਚੌਂਕੀ ਲੱਗੀ ਪਈ ਹੈ ਇੱਥੇ।
ਫੋਨ ਨਹੀਂ ਲੱਗਣ ਡਿਆ ਇਹਦਾ।
ਚੌਂਕੀ ਕੋਲੇ ਖੜੇ ਆ ਉਹਨੂੰ ਕਹੇ ਸੀ।
ਪੁੱਛੀ ਹੋਏ ਕਿਸ ਤੋਂ।
ਕੋਲੇ ਆ ਭਰਾਵਾ, ਉਹ ਲੋਕ ਲਾ ਦਿੰਦਾ ਬਾਰੇ ਕੈਂਚੀ ਕੈਂਚੀ
ਛੋਟੀ ਕੈਂਚੀ ਦੇ
ਕੀ ਕਹਿਣਾ
ਸੀਰ
ਸੀਜ਼ਰ ਕੀ ਹੁੰਦਾ ਵੇ?
ਕੈਂਚੀ।
ਕੈਂਚੀ।
ਸ਼ਾਇਦ ਆਹ ਪਾਉਣਾ ਹੈਰੀ ਦੇ ਵਿਆਹ ਵਾਲੇ ਦਿਨ, ਹੈਰੀ ਦੇ ਹਾਰ।
ਉਹ ਇੱਕ ਪੱਪਰ ਆ ਨਾ
ਹੈਰੀ ਨੂੰ ਉਹ ਹਾਰ ਪਾਉਣਾ ਇਹਦੇ ਹੈਰੀ ਦੇ
ਕਿਹੜਾ ਹੋਵੇ।
ਕਿਹੜਾ?
ਪੰਜਾਹਾਂ ਵਾਲਾ। ਹੈਰੀ ਪੈਸੇ ਕੱਢ ਲੱਗੇ
ਨਹੀਂ, ਇਹ ਜਿੰਨੇ ਦਾ ਹਾਰ ਉਹਨੇ ਪੈਸੇ ਲੈਣਗੇ ਯਾਰ ਆਪਣੇ ਤੋਂ।
ਹੈ।
ਆਹ ਨਕਲੀ ਹੁੰਦੇ ਆ ਪੈਸੇ,
ਆਹੋ
ਅਸਲੀ ਆ ਭਰਾਵਾ, ਅਸਲੀ ਆ ਪੈਸੇ, ਲੱਤਾਂ ਬੜੀ
ਅਸਲੀ ਹੁੰਦੇ ਆ? ਸੱਚੀ ਪੱਕੀ ਗੱਲ ਆ। ਚੱਕੋ ਕਰੀਮ ਕਰੂਮ ਲੈਣੀ ਆ ਕੋਈ। ਓਏ ਹੈਰੀ ਰਹਿ ਤਾਂ ਨਹੀਂ ਗਿਆ ਕੁਛ?
ਝੱਗ ਜੀ ਰਹਿ ਗਈ।
ਝੱਗ ਝੁੱਗੜੀ ਪਾਉਣੀ ਉਹ ਨਹੀਂ ਪਾਉਣੀ ਯਾਰ ਹੈਰੀ। ਚਲੋ ਯਾਰ ਝੱਗ ਝੁੱਗੜੀ ਪਾਉਣੀ।
ਐ ਜਗਨਿਆ ਓਏ ਚੱਲ ਉਹਨੂੰ ਕਹ ਲੈ ਬਈ ਯਾਰ ਪਟਾਕੇ ਛੇਤੀ ਦੱਸ ਦਿੰਦਾ।
ਪੜਾਕਾ ਤਾਂ ਯਾਰ ਚੱਲਣਾ ਕਿੱਥੇ, ਪੜਾਕਾ ਮਿਲਦਾ ਹੀ ਨਹੀਂ ਆਪਾਂ ਨੂੰ। ਚਲਾ ਕੇ ਦੇਖਾਂਗੇ ਉਹ ਪਹਿਲਾਂ ਪੜਾਕੇ, ਫੇਰ ਲਵਾਂਗੇ।
ਹਾਂ ਚਲੋ,
ਉਹਨਾਂ ਵੀ ਚਲਾ ਕੇ ਦਿਖਾ ਦੇ ਪਹਿਲਾਂ ਸ਼ਾਰਟ। ਪਹੁੰਚ ਗਈ ਕਾਕੀ, ਕਾਕੀ ਦੀ ਹੱਟੀ, ਕਾਕੀ ਦੀ ਆਪਣੇ ਲਈ ਦੀ
ਆਪਣੇ ਵਾਲਾ ਕਾਕਾ ਨਹੀਂ ਓਏ, ਹੋਰ ਆ ਕੋਈ ਕਾਕਾ।
ਇੱਥੇ ਮਿਲਦੇ ਆ ਕਹਿੰਦੇ ਵੀਰੇ ਤਰ੍ਹਾਂ ਤਰ੍ਹਾਂ ਦੇ ਬੰਬ।
ਦਿਖਾਇਓ ਸਾਨੂੰ।
ਲੈ ਵੀ ਮਿੱਤਰੇ, ਜਾਂਦੇ ਆ ਪੜਾਕੇ ਲੈਣ। ਆਹ ਕਿਹੜੇ ਬਿਸਕੁਟ ਚੱਕ ਲਏ ਹੁਣ?
ਇਹ ਤਾਂ ਬੜੀ ਸਿਰਾ ਚੀਜ਼ ਆ।
ਫਿਰ ਆਜੀ ਜਿਆਦਾ ਪਟਾਟੋ ਵਾਲੇ।
ਅੱਛਾ ਯਾਰ, ਇਕੱਠੇ ਹੀ ਖਾਵਾਂਗੇ।
ਐਂਡ ਗੱਲਬਾਤ ਹੈ ਨਾ ਜੀ ਤਾਂ।
ਹਾਂ
ਵੀਡੀਓ ਬੋਲਣਾ ਜਾਂਦਾ ਹੈ ਬਾਈ ਨਾ ਹੋਏ ਵਲੌਗ ਬਣਾਉਣੇ ਭਰਾਵਾ।
ਹਾਂ, ਬਲੌਗ
ਉਹ ਕੋਲੂ ਪੁਲ ਹਟਦਾ ਹੈ ਤੁਹਾਡੀ ਦੁਕਾਨ ਤੇ ਤੁਹਾਨੂੰ ਬਲੌਕ ਆ ਗਿਆ।
ਨਾ ਸਬਸਕ੍ਰਾਈਬ ਕਰ ਲਓ ਬਈ ਸਾਡਾ ਚੈਨਲ।
ਪਾਰਟੀ ਨਹੀਂ।
ਪੜਾਕੇ ਹੀ ਪੜਾਕੇ। ਲਓ ਵੀ ਮਿੱਤਰੋ, ਕਿਹੜੇ ਲੈ ਕੇ ਆਨੇ?
ਦੇਖੋ ਵੀਰੇ, ਇੱਕ ਤਾਂ ਹੈਗਾ ਆਪਣੇ ਕੋਲ 60 ਸ਼ਾਟ, ਠੀਕ ਹੈ ਜੀ। ਇੱਕ ਆ ਮਿਲ ਜੂ 50 ਸ਼ਾਟ ਹੈ।
ਇਹ ਕੀ ਚੱਕਰ ਬਈ, 60 ਵਾਲਾ ਛੋਟਾ, 50 ਵਾਲਾ ਲੰਬਾ।
60 ਦਾ ਜਿਹੜਾ ਰੇਟ ਹੁੰਦਾ ਹਮੇਸ਼ਾ ਘੱਟ ਹੁੰਦਾ ਹੈ 50 ਨਾਲੋਂ। ਉਹਦਾ ਰੀਜ਼ਨ ਕੀ ਹੁੰਦਾ ਹੈ? 50 ਦਾ ਪੇਟੀ ਵੱਡੀ ਹੁੰਦੀ ਹੈ, ਕੰਪਨੀ ਨੂੰ ਕਿਰਾਇਆ ਵੱਧ ਪੈਂਦਾ।
ਹੂੰ।
ਆ ਲੋ 50 ਸ਼ਾਟ। ਕਿਹੜਾ ਪਿੰਡ ਆ ਬਈ ਆਪਣਾ?
ਹਰਾ
ਹਲੋ।
3koni ਹਰਿਆਪੁਰੋਂ।
YouTube ਤੇ ਚੈਨਲ ਸਬਸਕ੍ਰਾਈਬ ਕਰੀ ਬਈ ਸਾਡਾ।
ਕਿਵੇਂ ਵੀਡੀਓ ਕਾਲ ਕਹੀ ਨਾ ਕਿਸੇ ਨੂੰ?
ਵੀਡੀਓ ਕਾਲ ਨਹੀਂ, ਇਹਦਾ ਬਲੌਗ ਆ।
ਬਲੌਗ ਬਣਾਉਂਦਾ।
ਇਹ ਜੀ ਲਓ ਜੀ ਮਿੱਤਰੋ, ਲੈ ਲਿਆ ਆਪਾਂ ਇੰਨੇ ਪੜਾਕੇ। ਭਾਈ ਕਹਿੰਦਾ ਜਿਹੜਾ ਆਹ ਪੜਾਕਾ ਨਾ, ਆਹ ਸਿਰਾ ਕਰਾ ਦਿੰਦਾ ਹੈ ਕਹਿੰਦਾ।
ਹੋਰ ਕੋਈ ਆਈਟਮ?
ਹੋਰ ਉਹ ਚੋਂ ਕਿੰਨੇ ਦਾ ਸੀਗਾ? 100 ਵਾਲਾ ਹੈ?
14 14।
1200 ਦਾ ਨਹੀਂ
ਕਿੰਗ ਕ੍ਰੋਮ
ਉਹਦਾ 80 ਹੈ ਯਾਰ, 80 ਹੈ।
ਹੈ? 80 ਇਹ ਠੀਕ ਹੈ।
80 ਵਾਲਾ ਹਿੰਦੂ।
80 ਆ, 60 ਆ, 3 ਤੇ ਇੱਕ ਚਿੜਚਿੜ
ਇੱਕ 50।
ਇੱਕ ਇਹ ਨਾਲ ਦਾ ਲੈ ਲੈਂਦੇ
ਆ ਪਿਆ 50 ਵਾਲਾ।
ਅੱਡ ਅੱਡ ਕੰਪਨੀਆਂ ਦੀਆਂ ਨੇ ਸਾਰੇ ਬਈ ਇਹ।
ਹਾਂ। ਇਹ ਚੀਜ਼ ਅੱਜ ਅੱਡੋ ਅੱਡੀ ਇਹ।
ਹਾਂ ਹਾਂ, ਅਲੱਗ ਹੈ।
ਇੱਕ ਆ ਹੋਰ ਦੇ ਦੇ।
ਚੱਕ ਲਈ ਮਿੱਤਰੋ ਪੜਾਕੇ, ਅੱਡ ਅੱਡ ਕੰਪਨੀਆਂ ਦੀ ਆ ਹਨਾ ਇਹ।
ਹੂੰ।
ਬਸ ਠੀਕ ਆ।
ਡੱਬੀ ਤਾਂ
ਚੱਲੂ ਕਿੱਧਰ ਨੂੰ ਇਹ?
ਡੱਬੀ ਉਹ ਮੈਂ ਸਮਝਾ ਦਿੰਦਾ।
ਨੂੰ ਚੱਲੂਗਾ, ਥੱਲੇ ਨੂੰ ਚੱਲ।
ਓਏ ਇਹ ਨਹੀਂ ਕੰਜਰਾ, ਆਹਾ ਆਹਾ।
ਚੱਕ, ਇਹਦਾ ਕੋਈ ਨਾ ਚਲਾ ਲਾਂਗੇ ਜੱਗੇ,
ਲੈ ਲੈ।
ਆ ਟੈਂਟ ਮਚਾ ਦਗੇ ਆਪਾਂ ਕਿਤੇ ਉੱਥੇ।
ਥੋੜੇ ਚਲਾਏ ਕੁਛ ਨਹੀਂ ਹੁੰਦਾ, ਆਪਾਂ ਤਾਂ ਹਾਂ ਚੱਕ ਕੇ ਚਲਾਉਣਾ।
ਉਹ ਨਹੀਂ ਮਾਜਦਾ।
ਬਸ ਯਾਰ ਵੀਰੇ, ਇਹਨੂੰ ਥੋੜਾ ਧਿਆਨ ਨਾਲ ਚਲਾਈਏ।
ਪਰੋਸ ਦੇ ਯਾਰ ਇਹਨੂੰ
ਕਿਆ ਉਹ ਤਾਂ ਸਹੀ ਹੈ
ਹਾਂ
ਪਰੋਸ।
ਵੀ ਇਹ ਥੋੜਾ ਨਾ ਹਲਕਾ ਸ਼ਾਟ ਹੈ, ਤਾਂ ਇਹਦਾ ਰੇਟ ਵੀ ਘੱਟ ਨਾ ਇਹਦਾ।
ਠੀਕ ਹੈ, ਚੱਕ ਲੈ ਬਈ।
ਉਹ ਚੱਲਦਾ ਵਧੀਆ।
ਲੈ ਬਈ ਇੱਕ ਚੱਕ ਲਿਆ।
ਜੱਗੇ ਨੇ ਵੀ ਚੱਕ ਲੈ ਕਹਿੰਦੇ ਵੱਡੇ ਵੱਡੇ ਪੜਾਕੇ ਲੈ ਗਿਆ, ਲੈ ਗਿਆ ਪੜਾਕੇ। ਜੱਗੇ ਦੇ ਵਿਆਹ ਵੇਲੇ ਚਲਾਏ ਸੀ ਪੜਾਕੇ, ਪਰ ਮੁੱਕ ਗਏ ਛੇਤੀ ਪੜਾਕੇ।
ਜੱਗੇ ਦੇ
ਹਨਾ ਜੱਗੇ ਬਾਈ, ਜੱਗੇ ਦੇ ਵਿਆਹ ਵੇਲੇ ਵੀ ਬਹੁਤ ਪੜਾਕੇ ਚਲਾਏ ਸੀ, ਪਰ ਬੰਬ ਆ ਪੜਾਕੇ ਸਾਡੇ ਨਾ ਟਿਕਦੇ ਨਹੀਂ ਸੀਗੇ, ਤਾਂ ਹੀ ਅਸੀਂ ਥੋੜੇ ਘੱਟ ਲੈਤੇ ਆ।
ਹੂੰ। ਕਰਦਾ ਕੱਢਾ ਹੀ ਕਰਦਾ। ਉਹ ਚੱਕੀ ਉਹ ਕੱਪੜਾ।
ਹਨਾ ਹਰੀ ਓਏ,
ਹਾਂ, ਟਿਕਦੇ ਤਾਂ ਕੱਲ ਨੂੰ ਟਰੈਕਟਰ ਲਿਆਵਾਂਗੇ, ਉਹ ਤੇ
ਟਰੱਕ ਟਿਕਾਲਾ ਕਹਿੰਦੇ।
ਟਿਕਾ ਕੱਲ ਨੂੰ ਟਰੈਕਟਰ ਲੈ ਕੇ ਆਵਾਂਗੇ, ਟਰਾਲੀ ਭਰ ਕੇ ਲੈ ਕੇ ਜਾਣੇ ਆ ਪੜਾਕੇ।
ਟਰੈਕਟਰ ਲੈ ਕੇ
ਟਰੈਕਟਰ ਕੱਲ ਨੂੰ ਦੂਜਾ ਲਿਆਉਣਾ ਜਿਹੜਾ 150 ਜਾਂਦਾ।
ਹਾਂ, ਟਰਾਲੀ ਭਰ ਕੇ ਲੈ ਕੇ ਆਣੀ ਹੈਗੀ।
ਖੜ ਜਾ ਖੜ ਜਾ, ਚੱਕ ਉਹ ਚੱਕ ਕੱਪੜਾ ਉਹਦਾ ਮੂਹਰੇ ਦਿਖਾ ਦੇ।
ਚੱਲੇ ਬਈ, ਇੰਨੇ ਬਹੁਤ ਹੁੰਦੇ ਆ ਵਿਆਹ ਤੇ ਤਾਂ ਹਨਾ, ਇੰਨੇ ਤਾਂ ਬਹੁਤ ਹੁੰਦੇ ਆ ਵਿਆਹ ਤੇ।
ਬਹੁਤ ਆ। ਰੇਟ ਨਾ ਦੱਸੀ ਆਪਣੇ ਪਟਾਕਿਆਂ ਦਾ।
ਰੇਟ ਨਹੀਂ ਦੱਸਿਆ, ਰੇਟ ਦੱਸ ਤਾਂ ਬਸ ਫਿਰ ਤਾਂ ਬਾਈ ਦੀ ਉਹੀ ਹੋ ਜੂ।
ਓਏ ਉਰਾ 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 ਉਰਾ।
ਬਸ ਸੱਟ ਹੈ।
ਲੈ ਵੀ ਮਿੱਤਰਾ, ਲੈ ਲੈ ਪੜਾਕੇ ਪੜੂਕੇ ਤੇ ਤੁਰਦੇ ਆ ਆਪਾਂ ਵੀ।
ਯਾਰ ਚੈੱਕ ਨਹੀਂ ਕਰਦੀ।
ਬਿਸਕੁਟ ਵੀ ਲੈ ਲਏ ਫਿਰ ਮੇਰੇ ਵੀਰੇ ਫ੍ਰੀ ਚ।
ਹੈਲੋ, ਕਹਿੰਦਾ ਚੈੱਕ, ਕਹਿੰਦਾ ਪੜਾਕੇ।
ਆ ਬਿਸਕੁਟ ਚੋਰੀ ਕਰ ਲਿਆ ਬਾਈ ਮੈਂ, ਪਤਾ ਹੀ ਨਹੀਂ ਲੱਗਿਆ ਬਾਈ ਨੂੰ।
ਆਹੋ ਆਹੋ,
ਇੱਕ ਅੱਜ ਆਪਾਂ ਚਲਾਵਾਂਗੇ, ਇੱਕ ਕੱਲ ਨੂੰ, ਇੱਕ ਪਰਸੋਂ।
ਤਿੰਨ ਡੱਬੀਆਂ ਅੱਡ ਅੱਡ। ਟੌਪ ਦੇ ਚੋਰਾਂ ਦਾ ਨਾਂ ਆਉਂਦਾ ਤੇਰੇ ਬਾਈ ਦਾ।
ਉਹ ਘਰ ਯਾਰ ਦੂਜਾ ਆਪਣਾ ਕੀ ਕਹਿੰਦੇ ਹੁੰਦੇ ਹੈਗੇ,
ਆ ਲਿਆ ਸਿਰੇ ਦੇ ਜਮਾਂ ਟੌਪ ਟੌਪ ਬਿਸਕੁਟ ਚੱਕ ਲਿਆ।
ਉਹ ਕਿੱਧਰ ਗਈ ਆਹ ਓਏ?
ਓਰੀਓ ਤੇ ਆਪਣੇ ਆਹ ਬਣ ਗਈ ਗੱਲ, ਨਿਆਰਾ ਆਜੂ।
ਉਹ ਦੇਈ ਮੈਨੂੰ ਓਰੀਓ ਦੇ ਬਾਈ ਬਣ ਕੇ ਯਾਰ।
ਓਰੀਓ ਲੈ ਲਾ ਇਹਦਾ ਦੇ ਓਏ ਹਰੀ ਓਰੀਓ।
ਮੇਰੇ ਕੋਲ ਹੀ ਆ।
ਚਲੋ ਜੀ ਬਾਏ।
ਇਹਦੀ ਜਾਂਦੇ
ਅੱਡ ਲਿਆਂਦਾ ਪੜਾਕਾ ਲੱਖਿਆ ਇੱਕ ਸਾਰੀ ਰਾਤ।
ਚਾ ਕੋਈ ਨਹੀਂ, ਚਲਾਵਾਂਗੇ ਫਿਰ, ਰੱਖ ਲਓ ਕੋਈ ਸਾਂਭ ਕੇ, ਭੈਣ ਦੇ ਸਾਰੇ ਨੇ ਚਲਾ ਦੇ ਮਾਰੇ।
ਲੱਖੇ ਨੂੰ ਟੈਨਸ਼ਨ ਪੈ ਗਈ, ਕਹਿੰਦੇ ਕਿਤੇ ਪੜਾਕੇ ਨਾ ਚਲਾ ਦੇਣ। ਪੜਾਕੇ ਥੋੜੇ ਲਿਆਂਦੇ ਅਸੀਂ ਤਾਂ।
ਓਏ ਉਹ ਦੂਜਾ ਕੈਂਚੀ ਵਿੱਚ ਹੀ ਇਹਦੇ।
ਬੱਚੀ ਆ ਬੱਚੀ।
ਚੱਕ ਲਓ, ਪਹੁੰਚ ਗਈ ਜੀ ਪੜਾਕੇ ਲੈ ਕੇ। ਤੇ ਵਿਊ ਚੈੱਕ ਕਰ ਲਓ, ਇੱਧਰੋਂ ਦਿਖਾ ਦਿੰਦੇ ਆ ਵਿਊ ਤੁਹਾਨੂੰ ਹਵੇਲੀ ਦਾ। ਸਿੱਧੂ ਮੂਸੇ ਵਾਲਾ ਨਕਸ਼ਾ ਲੈ ਕੇ ਗਿਆ ਸੀ ਨਾ ਇੱਥੋਂ ਸਪੈਸ਼ਲ, ਆਹ ਹਵੇਲੀ ਦਾ ਨਕਸ਼ਾ ਲੈ ਕੇ ਗਿਆ ਸਿੱਧੂ ਮੂਸੇ ਵਾਲਾ ਆਪਣੀ।
ਹਾਂ ਬਈ।
ਦਿਖਾਉਂਦੇ ਤੁਹਾਨੂੰ ਰਾਤ ਨੂੰ ਜਗਮਗ ਜਗਮਗ ਕਰਦੀ। ਲਓ ਵੀ ਮਿੱਤਰੋ, ਪਕੌੜੇ ਖਾ ਲਓ। ਮਿਸਤਰੀ ਕਿੰਨੇ ਟਾਈਮ 'ਚ ਤਿਆਰ ਕਰ ਦੇਂਗਾ ਪਕੌੜੇ ਫਿਰ? ਆਹ ਆ ਗਿਆ ਮੇਨ ਹਲਵਾਈ ਆ ਇਹ।
ਮੈਂ ਇਹਦਾ ਕਾਹਦਾ ਭਰਾਵਾ, ਮੈਂ ਤਾਂ ਭਾਂਡੇ ਮਾਂਜਣ ਵਾਲਾ।
ਮੇਨ ਆ ਤੂੰ, ਹੋਰ ਕੀ ਆ? ਕੀ ਬਣਾਉਣਾ ਹੁਣ ਇਹਦੇ 'ਚ?
ਇਹ ਜੇ ਜਲੇਬੀਆਂ ਧਰਨੀਆਂ ਯਾਰ।
ਆਹ ਉਸਤਾਦ ਤੇਰਾ ਆਹ ਖੜਾ ਜਿਹੜਾ
ਆਹ ਖੜਾ ਉਸਤਾਦ ਮੇਰਾ, ਆਹ
ਸਪੈਸ਼ਲ ਇੰਪੋਰਟ ਕਰਾਇਆ ਵਾ। ਕਿੱਥੋਂ
ਹੈਡ ਉਸਤਾਦ ਉਹ ਹੈਗਾ।
ਇੰਪੋਰਟ ਕਰਾਇਆ ਵਾ ਇਹ?
ਸਾਰੀ ਬਾਲ ਕੇ ਬਾਈ।
ਆ ਗਿੰਦੀ ਆ ਗਿਆ ਇਹਨਾਂ ਦਾ ਚੇਲਾ। ਚਾਹ ਲਿਆ ਜੱਗਿਆ ਆਪਾਂ
ਓਏ ਆ ਵੇਖ ਦੀ ਫੋਟੋ।
ਤਾਂ ਬਦਮਾਸ਼ ਆ। ਚੱਕੋ ਪਕੌੜਾ, ਪਨੀਰ ਵਾਲਾ ਪਕੌੜਾ। ਲੇਗਾ ਰਹੇਗਾ ਗੈਂਗ।
ਇਹ ਆ ਇਹ। ਓਏ ਮੇਰੀ ਫੋਟੋ
ਇਹਨੂੰ ਬਲੌਗ ਵੀ ਲੈ ਲਿਆ ਆਪਾਂ। ਆ ਗਈ ਮਿੱਤਰ ਆਪਣੀ ਕਿਸਮਤ। ਆ ਵੇਂਦੀ ਆ ਓਏ, ਟੌਪ ਦੀ ਬਰੀਡ ਆ ਬਈ ਇਹ ਵੀ। ਸਿਰਾ ਕੰਮ ਆ ਜਾਵਾਂ। ਹੈਲੋ, ਆ ਵੇਂਦੀ ਆ, ਖਾਣਾ ਇਹਨੇ। ਜਾ ਮੁੜ ਗਈ, ਇਹਦਾ ਗੁੱਸੇ ਹੋ ਗਈ, ਗੁੱਸੇ ਹੋ ਗਈ ਯਾਰ। ਸਮਾਨ ਆ ਗਿਆ, ਸਮਾਨ ਆ ਗਿਆ ਜੱਗੇ, ਚੱਕੋ।
ਲੈ ਕਿਵੇਂ ਰਾਜਨ? ਠੀਕ ਆ।
ਕਿਹੜਾ ਕਿਹੜਾ ਸਮਾਨ ਆਇਆ ਓਏ? ਫਰੂਟ ਆ ਗਿਆ ਵੀ, ਸਟ੍ਰਾਬੇਰੀ ਵਗੈਰਾ ਜੋ ਉਹ ਮੂਲੀ ਲੈ ਲੈ ਹਰੀ, ਕੀਵੀ ਹੈਗੀ, ਸਟ੍ਰਾਬੇਰੀ ਹੈਗੀ।
ਕਿਵੇਂ ਸੀ ਕੀ
ਨਹੀਂ, ਮੈਂ ਉਹ ਵੀ ਬਾਈ
ਲਵਾ ਕੇ ਹੁਣ ਆਪਾਂ ਸਮਾਨ
ਬਾਈ ਬਾਈ ਨੂੰ ਬੰਦ ਕਰ, ਇਹਨੂੰ ਆਉਣਾ ਪੈ।
ਆ ਮੈਦਾਨ ਸੈੱਟ ਕਰੀ ਜਾਂਦੇ, ਇੱਥੇ ਟਾਇਰ ਘੁਮਾਵਾਂਗੇ ਆਪਾਂ।
855 ਹੋਣਾ ਇੱਥੇ, ਨਾਲੇ ਗਿੰਦੀ ਵਾਲਾ ਸੋਨਾਲੀਕਾ ਹੋਣਾ ਜੀ ਇੱਥੇ। ਚੱਲ ਯਾਰ ਘੁਮਾ ਲਿਆਵਾਂ।
ਇੱਥੇ ਜਿਹੜਾ ਬਾਹਲਾ ਖਾਇਆ ਕਰੂ, ਅਸੀਂ ਇੱਥੇ ਮੁਕਾਬਲੇ ਕਰਾਉਣੇ ਆ ਉਹਨਾਂ ਦੇ। ਕਿਆ ਮਾਣ ਮੁਕਾਬਲੇ ਜਾਂ ਇਸ ਸਾਲ ਮੁਕਾਬਲੇ ਕਰਾਉਣੇ ਆ ਬਾਈ ਇੱਥੇ, ਕੁਸ਼ਤੀ ਮੁਕਾਬਲੇ। ਕਿਉਂ ਕਹਿੰਦੀ? ਡਰਾਈਵਰ ਕਿਹੜਾ ਯਾਰ ਉਹ ਤੇ?
ਸੰਦੀਪ ਬਰਾੜ।
ਤੁਹਾਡੀ ਭੈਣ ਨੂੰ ਖੜਾ ਨਾ ਕਬੋ ਦੇ ਉਹ ਕਿਤੇ ਟਰੈਕਟਰ।
ਇਹਦਾ ਨਾ ਹੁਣ ਸਾਰੀ ਕਹਿੰਦਾ ਖੋਲਦਾ ਤਾਂ ਹੈ ਨਹੀਂ ਕਹਿੰਦਾ।
ਖੜੇ ਬੁਲਟ ਦੇ ਯਾਰ ਕੋਈ ਝਰੀਟਾ ਪਾ ਗਿਆ। ਆਹ ਕੀ ਕਰਦਾ ਯਾਰ ਇਹ? ਲੈ। ਟਾਇਰ ਘੁਮਾਈ ਜਾਂਦਾ ਓਏ। ਲੈ ਵੀ ਮਿੱਤਰੋ, ਵੇਖੋ ਘੁੰਮਦੇ ਟਾਇਰ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਚੱਲ, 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 ਚੱਲ।